ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਕਲੈਕਸ਼ਨ ਜਿਹੜੀ ਰਹੂਗੀ ਜੀ, ਇਹ ਸਾਰੇ ਅਨਸਟਿਚ ਸੂਟ ਰਹਿਣਗੇ, ਦੁਪੱਟਾ ਸੂਟ ਨੇ, ਮਤਲਬ ਪ੍ਰਿੰਟ ਸੂਟ, ਕੁਝ ਵਰਕ ਵਾਲੇ ਸੂਟ ਨੇ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਹੈਗਾ ਜੀ ਇਹ। ਇਹ ਬਹੁਤ ਜ਼ਿਆਦਾ ਪਿਆਰਾ ਜਿਹਾ ਸੂਟ ਆ ਜੀ। ਇਹ ਦੁਪੱਟਾ ਸੂਟ ਰਹਿਣਗੇ, ਪਿਓਰ ਚਨੌਨ ਦੀ ਸ਼ਰਟ ਐਂਡ ਪਿਓਰ ਚਨੌਨ ਦਾ ਦੁਪੱਟਾ ਹੈਗਾ ਜੀ ਇਹ। ਤੇ ਟਿਸਟਾ ਬ੍ਰਾਂਡ ਦੇ ਰਹਿਣਗੇ ਇਹ, ਠੀਕ ਹੈ ਜੀ। ਤੇ ਫੈਬਰਿਕ ਇਹ ਇੰਨਾ ਜ਼ਿਆਦਾ ਸੌਫਟ ਆ ਨਾ, ਮਤਲਬ ਰੂੰ ਵਰਗਾ ਕਹਿ ਸਕਦੇ ਆ ਆਪਾਂ ਇਹਨੂੰ, ਬਿਲਕੁਲ ਸੌਫਟ ਫੈਬਰਿਕ ਆ ਤੇ ਬਹੁਤ ਜ਼ਿਆਦਾ ਪਿਆਰਾ ਜਿਹਾ ਇਹਦਾ ਪ੍ਰਿੰਟ ਰਹੂਗਾ। ਆਫ ਵਾਈਟ ਕਲਰ ਹੈ ਜੀ, ਆਫ ਵਾਈਟ ਕਲਰ ਦੇ ਵਿੱਚ ਪ੍ਰਿੰਟ ਚੈੱਕ ਕਰੋ ਤੁਸੀਂ, ਇੰਨਾ ਪਿਆਰਾ ਪ੍ਰਿੰਟ ਹੈ ਇਹਦਾ। ਲਾਈਟ ਜਿਹਾ ਮਹਿੰਦੀ ਤੇ ਪਿੰਕ ਪੀਚ ਜਿਹੇ ਕਲਰ ਦੀ ਕੰਬੀਨੇਸ਼ਨ ਦਿੱਤੀ ਹੋਈ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਆ ਇਹਦਾ, ਠੀਕ ਹੈ ਜੀ। ਫੈਬਰਿਕ ਇਹ ਪਿਓਰ ਚਨੌਨ ਦਾ ਫੈਬਰਿਕ ਹੈ ਜੀ, ਬਿਲਕੁਲ ਸੌਫਟ ਵਾਲਾ। ਐਂਡ ਇਹਦੇ ਨਾਲ ਬਾਟਮ ਰੱਖੀ ਹੈ ਜੀ ਆਪਾਂ ਕਰੇਪ ਦੀ। ਇਹ ਆਪਣਾ ਮਤਲਬ ਪਾਰਟੀ ਵੇਅਰ ਸੂਟ ਰੈਡੀ ਹੋ ਸਕਦਾ। ਆਪਾਂ ਇਹਦੇ ਤੇ ਵਰਕ ਕਰਕੇ, ਮਤਲਬ ਪੈਚ ਵਗੈਰਾ ਲਗਾ ਕੇ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੁਸੀਂ, ਮਸ਼ੀਨੀ ਵਰਕ, ਆਰੀ ਵਰਕ, ਮਤਲਬ ਕੋਈ ਵੀ ਵਰਕ ਆਪਾਂ ਇਹਦੇ ਤੇ ਕਰਵਾ ਸਕਦੇ ਹਾਂ। ਤੇ ਇਹ ਵਿਦਆਊਟ ਵਰਕ ਵੀ ਸਿੰਪਲ ਸਰਦਾਰੀ ਜਿਹਾ ਸੂਟ ਬਹੁਤ ਪਿਆਰਾ ਲੱਗੂਗਾ। ਕਲਰ ਇਹ ਬਹੁਤ ਹੀ ਪਿਆਰਾ ਜੀ। ਇਹ ਆਫ ਵਾਈਟ, ਮਤਲਬ ਥੋੜਾ ਸਕਿਨੀ ਟੋਨ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ ਤੇ ਥੋੜਾ ਆਫ ਵਾਈਟ ਜਿਹਾ, ਮਤਲਬ ਬੜਾ ਪਿਆਰਾ ਜਿਹਾ ਸ਼ੇਡ ਹੈ। ਬਹੁਤ ਜ਼ਿਆਦਾ ਵਾਈਟ ਵੀ ਨਹੀਂ ਤੇ ਕਰੀਮ ਵੀ ਨਹੀਂ ਹੈਗਾ ਇਹ, ਠੀਕ ਹੈ ਜੀ। ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ ਚਨੌਨ ਦਾ, ਬਹੁਤ ਗ੍ਰੇਸਫੁਲ ਜਿਹਾ ਦੁਪੱਟਾ ਹੈ, ਤੁਸੀਂ ਚੈੱਕ ਕਰੋ। ਇਹ ਦੁਪੱਟਾ ਆ ਗਿਆ ਇਹਦੇ ਨਾਲ, ਇਦਾਂ ਕਾਰਨਰ ਦੇ ਉੱਪਰ ਪੂਰਾ ਫਲਾਵਰ ਬਣਿਆ ਹੋਇਆ, ਵਿੱਚ ਬੂਟੀਆਂ, ਠੀਕ ਹੈ ਜੀ। ਖੁੱਲਾ ਡੁੱਲਾ ਦੁਪੱਟਾ ਰਹੂਗਾ ਆਪਣਾ, ਇਦਾਂ ਪੂਰੇ ਦੇ ਵਿੱਚ ਬੂਟੀ ਆ ਜੂਗੀ ਐਂਡ ਕਾਰਨਰ ਤੇ ਇਦਾਂ ਪ੍ਰਿੰਟ ਹੋਇਆ, ਠੀਕ ਹੈ ਜੀ। ਇਹ ਚੀਜ਼ਾਂ ਜਦੋਂ ਆਪਾਂ ਵੇਅਰ ਕਰਦੇ ਆ ਸਰਦਾਰੀ ਜਿਹੀ ਲੁੱਕ ਦੀ ਤਾਂ ਬਹੁਤ ਜ਼ਿਆਦਾ ਗ੍ਰੇਸਫੁਲ ਲੱਗਦੀ ਆ। ਚੈੱਕ ਕਰੋ ਤੁਸੀਂ। ਤੇ ਫੈਬਰਿਕ ਇਹ ਬਹੁਤ ਪਿਆਰਾ, ਬਿਲਕੁਲ ਸੌਫਟ ਫੈਬਰਿਕ ਰਹੂਗਾ, ਠੀਕ ਹੈ ਜੀ। ਇਹ ਆਪਾਂ ਵਿਦਆਊਟ ਵਰਕ ਵੀ ਇਹਨੂੰ ਐਜ਼ it is ਇਦਾਂ ਵੀ, ਮਤਲਬ ਸਟਿਚਿੰਗ ਦੇ ਵਿੱਚ ਥੋੜੀ ਬਹੁਤੀ ਡਿਜ਼ਾਈਨ ਦੇ ਕੇ ਆਪਾਂ ਇਹਨੂੰ ਵੇਅਰ ਕਰਾਂਗੇ ਤਾਂ ਇਹ ਬਹੁਤ ਪਿਆਰਾ ਸੂਟ ਲੱਗੂਗਾ, ਠੀਕ ਹੈ ਜੀ। ਇਹ ਹਰ ਏਜ ਲਈ ਪਰਫੈਕਟ ਹੈ, ਕਲਰ ਐਂਡ ਪ੍ਰਿੰਟ, ਠੀਕ ਹੈ ਜੀ। ਤੇ ਇਹਦੇ ਵਿੱਚ ਹੀ ਆਪਣਾ ਨੈਕਸਟ ਕਲਰ ਆ ਜਾਂਦਾ ਜੀ ਬਲੈਕ ਦੇ ਵਿੱਚ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ, ਸੇਮ ਫੈਬਰਿਕ ਰਹੂਗਾ ਐਂਡ ਕਲਰ ਬਲੈਕ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ। ਸ਼ੇਡ ਸਾਰੇ ਹੀ ਬਹੁਤ ਪਿਆਰੇ ਆ। ਇਹ ਵੀ ਆਪਣਾ ਮਤਲਬ ਟਿਸਟਾ ਦੇ ਸੂਟ ਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ।
ਮਤਲਬ ਇਹ ਇੰਨਾ ਸੌਫਟ ਫੈਬਰਿਕ ਆ ਨਾ, ਜਿੱਦਾਂ ਰੂੰ ਵਾਂਗੂ ਬਿਲਕੁਲ ਸੌਫਟ ਆ। ਇਹ ਬਲੈਕ ਦੇ ਵਿੱਚ ਆ ਜੀ। ਪ੍ਰਿੰਟ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ ਰਹੂਗਾ ਇੱਦਾਂ। ਇਹ ਆ ਗਿਆ ਇਹਦਾ ਪ੍ਰਿੰਟ ਬਲੈਕ ਦੇ ਵਿੱਚ। ਜਿੱਦਾਂ ਇਹ ਕਲਰ ਆ ਬਲੈਕ ਹੋ ਗਿਆ, ਜਿੱਦਾਂ ਆਪਾਂ ਪਹਿਲਾਂ ਆਫ ਵਾਈਟ ਦੇਖਿਆ, ਇਹ ਸਦਾ ਬਹਾਰ ਜੇ ਤੇ ਟ੍ਰੈਂਡਿੰਗ ਕਲਰ ਰਹਿੰਦੇ ਆ। ਐਂਡ ਬਲੈਕ ਹੀ ਆ ਗਈ ਜੀ ਇਹਦੇ ਨਾਲ ਬਾਟਮ ਕਰੇਪ ਦੀ। ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਉੱਪਰ ਆਪਾਂ ਇਦਾਂ ਮਤਲਬ ਡਾਰਕ ਕਲਰ ਦਾ ਅਗਰ ਕੰਮ ਵੀ ਕਰਵਾਈਏ ਤਾਂ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਊਗਾ ਇਹ ਵੀ। ਐਂਡ ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ ਬਲੈਕ ਕਲਰ ਦਾ। ਇਹਦਾ ਦੁਪੱਟਾ ਵੀ ਇਦਾਂ ਹੀ ਪ੍ਰਿੰਟਡ ਰਹੂਗਾ, ਠੀਕ ਹੈ ਜੀ। ਇਹਦੇ ਜਿਹੜਾ ਪਹਿਲਾਂ ਆਪਣਾ ਕਾਰਨਰ ਬਣੇ ਹੋਏ ਸੀ, ਇਹਦੇ ਇਦਾਂ ਉੱਪਰ ਤੱਕ ਬੰਚ ਆ ਜਾਂਦੇ ਆ ਫਲਾਵਰ ਤੇ ਵਿੱਚ ਬੂਟੀਆਂ ਆ ਗਈਆਂ ਤੇ ਦੂਸਰੀ ਸਾਈਡ ਵੀ ਇਦਾਂ ਹੀ ਆ ਜਾਂਦੀ ਆ, ਠੀਕ ਹੈ ਜੀ। ਬਾਕੀ ਇਹਨੂੰ ਲੇਸ ਦੀ ਆਪਾਂ ਫਿਨਿਸ਼ਿੰਗ ਕਰਵਾ ਕੇ ਦਵਾਂਗੇ। ਇਹਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਵੀ ਕਰਵਾ ਸਕਦੇ ਹਾਂ ਐਂਡ ਕੱਟ ਵਰਕ ਵਗੈਰਾ ਵੀ ਵਰਕ ਦੇ ਵਿੱਚ ਆਪਾਂ ਇਹਨੂੰ ਕਰ ਸਕਦੇ ਹਾਂ। ਤਾਂ ਬਹੁਤ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਊਗਾ, ਠੀਕ ਹੈ ਜੀ। ਇਹ ਆ ਗਿਆ ਬਲੈਕ ਕਲਰ। ਇਹਦੇ ਵਿੱਚ ਆਪਣੇ ਕੋਲ off white colour and black colour ਹੈ। ਇੱਦਾਂ ਇਹ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ, ਵਰਕ ਕਰਵਾ ਕੇ ਵੀ ਤੇ ਵਿਦਆਊਟ ਵਰਕ ਵੀ ਰੈਡੀ ਕਰਵਾ ਸਕਦੇ ਹੋ। ਇਹ ਚਨੌਨ ਦਾ ਦੁਪੱਟਾ ਜੀ, ਚਨੌਨ ਦੀ ਸ਼ਰਟ ਐਂਡ ਕਰੇਪ the bottom ਰਹੂਗੀ, ਠੀਕ ਹੈ ਜੀ। ਬਹੁਤ ਪਿਆਰੇ ਜਿਹੇ ਆਪਣੇ ਸੂਟ ਆ ਜਾਂਦੇ। ਐਂਡ ਨੈਕਸਟ ਆ ਗਏ ਜੀ ਆਪਣੇ ਇਹ ਵਾਲੇ। ਇਹ ਹੈਗੇ ਜੀ ਬਰਾਸ਼ੋ ਦੇ ਵਿੱਚ ਟਾਈ ਐਂਡ ਡਾਈ। ਇਹ ਵੀ ਬਹੁਤ ਟ੍ਰੈਂਡਿੰਗ ਫੈਬਰਿਕ ਚੱਲ ਰਿਹਾ ਇਸ ਵਾਰ। ਇਹਦੀ ਆਪਾਂ ਸਲਵਾਰ ਰੈਡੀ ਕਰ ਸਕਦੇ ਹਾਂ, ਸ਼ਰਟ ਰੈਡੀ ਕਰ ਸਕਦੇ ਹਾਂ, ਦੁਪੱਟਾ ਰੈਡੀ ਕਰ ਸਕਦੇ ਹਾਂ ਇਹਦੇ ਨਾਲ ਪਲੇਨ ਸੂਟ ਕਰਕੇ, ਠੀਕ ਹੈ ਜੀ। ਇਹ ਵੀ ਇਦਾਂ ਟਾਈ ਐਂਡ ਡਾਈ ਹੈ। ਇਹ ਹੈਗਾ ਜੀ ਗਾਜਰੀ ਜਿਹਾ ਕਲਰ। ਇਹ ਡਬਲ ਟੋਨ ਦਿੰਦਾ, ਇਸ ਕਰਕੇ ਆਪਾਂ ਨੂੰ ਬ੍ਰਾਈਟ ਲੱਗ ਰਿਹਾ, ਬਟ ਇਹ ਬ੍ਰਾਈਟ ਨਹੀਂ, ਬਹੁਤ ਪਿਆਰਾ ਜਿਹਾ ਸ਼ੇਡ ਆ ਇਹ ਗਾਜਰੀ। ਆਫ ਵਾਈਟ ਇਹਦੀ ਮਤਲਬ ਨੀਚੇ ਬੇਸ ਆ ਜਾਂਦਾ, ਜਿੱਦਾਂ mustard yellow, light dark means ਗਾਜਰੀ ਜਿਹੀ ਟੋਨ ਦਿੱਤੀ ਹੋਈ, ਕੈਰਟ ਜਿਹੇ ਕਲਰ, ਕੈਰਟ ਵੀ ਨਹੀਂ ਕਹਿ ਸਕਦੇ ਆਪਾਂ, ਪਿੰਕ ਦਾ ਡਾਰਕ ਮਤਲਬ ਗਾਜਰੀ ਜਿਹੀ ਸ਼ੇਡ ਦਾ ਇਦਾਂ ਇਹਦੇ ਵਿੱਚ ਕੰਬੀਨੇਸ਼ਨ ਦਿੱਤਾ ਹੋਇਆ। ਇਹਦੇ ਨਾਲ ਤੁਸੀਂ ਪਲੇਨ ਜਿੱਦਾਂ ਵੈਲਵਟ ਦੀ ਸ਼ਰਟ ਕਰ ਸਕਦੇ ਹੋ, ਪਲੇਨ ਸ਼ਰਟ ਕਰਕੇ ਵਰਕ ਕਰਵਾ ਕੇ ਇਹਨੂੰ ਬਾਟਮ, ਇਹਨੂੰ ਦੁਪੱਟਾ ਵੀ ਐਜ਼ it is ਤੁਸੀਂ ਰੱਖ ਕੇ ਪਲੇਨ ਸੂਟ ਇਹਦੇ ਨਾਲ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਪਿਆਰੇ ਲੱਗਦੇ ਆ। ਇਦਾਂ ਦੁਪੱਟਾ ਵੀ ਆਪਾਂ ਇਹਨੂੰ ਵੇਅਰ ਕਰ ਸਕਦੇ ਆ। ਤਾਂ ਦੁਪੱਟੇ ਨਾਲ ਤੁਸੀਂ ਸੂਟ ਇਦਾਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ 2.5 ਮੀਟਰ ਦੀ ਕੱਟ ਰਹੂਗੀ ਜੀ। ਅਲੱਗ-ਅਲੱਗ ਇਹਦੇ ਵਿੱਚ ਪ੍ਰਿੰਟ ਹੁੰਦੇ ਆ, ਮਤਲਬ ਸੇਮ ਪ੍ਰਿੰਟ ਆਪਾਂ ਨੂੰ ਨਹੀਂ ਮਿਲਦੇ ਹੁੰਦੇ। ਪ੍ਰਿੰਟ ਇਹ ਵੀ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਐਂਡ ਪ੍ਰਿੰਟਿੰਗ ਹੈ ਇਹਦੀ, ਠੀਕ ਹੈ ਜੀ। ਪਿਓਰ ਬਰਾਸ਼ੋ ਹੈ ਜੀ ਇਹ।
ਤੇ ਨੈਕਸਟ ਆ ਜਾਂਦਾ ਜੀ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਕਲਰ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈ, ਮਿੱਠਾ ਜਿਹਾ ਕਲਰ ਨੇ ਇਹਦੇ, ਬਿਲਕੁਲ ਲਾਈਟ ਟੋਨ ਚ ਆ ਜਾਂਦਾ। ਇਹਦਾ ਵੀ ਤੁਸੀਂ ਦੇਖੋ ਕਲਰ ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਇਹਦੇ ਬਹੁਤ ਜ਼ਿਆਦਾ ਪਿਆਰੇ ਆ। ਜਿੱਦਾਂ ਇਦਾਂ ਇਸ ਕਲਰ ਦੀ ਆਪਾਂ ਸ਼ਰਟ ਰੱਖ ਸਕਦੇ ਆ, ਸੀ ਗ੍ਰੀਨ ਰੱਖ ਸਕਦੇ ਆ। ਇਹਦੇ ਨਾਲ ਆਪਾਂ ਆਫ ਵਾਈਟ ਸ਼ਰਟ ਰੱਖ ਕੇ ਸਾਰੇ ਕਲਰ ਦੇ ਕੇ ਕੰਮ ਕਰਵਾ ਸਕਦੇ ਆ, ਤਾਂ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਊਗਾ ਇਹ ਵੀ। ਠੀਕ ਹੈ ਜੀ। ਪਿਓਰ ਬਰਾਸ਼ੋ ਦੇ ਵਿੱਚ ਰਹਿਣਗੇ ਜੀ ਇਹ ਪ੍ਰਿੰਟ। ਬੜੇ ਪਿਆਰੇ ਜਿਹੇ ਅਲੱਗ ਜਿਹੇ ਪ੍ਰਿੰਟ ਆ ਇਹ। ਠੀਕ ਹੈ ਜੀ। ਤੇ ਇਹ ਆ ਗਿਆ ਜੀ ਆਪਣਾ ਨੈਕਸਟ, ਇਹ ਵੀ ਬਰਾਸ਼ੋ ਦੇ ਉੱਪਰ ਆ। ਇਹ ਵੀ ਆਪਣਾ ਬਹੁਤ ਸੁਪਰ ਹਿੱਟ ਮਤਲਬ ਡਿਜ਼ਾਈਨ ਰਿਹਾ ਜੀ। ਇਹ ਕਾਫੀ ਜਣੇ ਮੰਗ ਰਹੇ ਸੀ, ਮੈਂ ਵੀਡੀਓ 'ਚ ਇਸ ਕਰਕੇ ਸ਼ੋਅ ਕਰ ਰਹੀ ਹਾਂ ਕਿ ਇਹ ਆਪਣੇ ਕੋਲੇ ਰਿਪੀਟ ਆ ਚੁੱਕਿਆ। ਜਿਨ੍ਹਾਂ ਨੂੰ ਵੀ ਚਾਹੀਦਾ ਹੋਏਗਾ, ਤੁਸੀਂ ਮੈਸੇਜ ਕਰ ਸਕਦੇ ਹੋ। ਇਹ ਵੀ ਬਰਾਸ਼ੋ ਦੇ ਵਿੱਚ ਪ੍ਰਿੰਟ ਸੀਗਾ ਇਦਾਂ, ਬਹੁਤ ਪਿਆਰਾ ਜਿਹਾ ਇਹ ਪ੍ਰਿੰਟ ਹੈ ਬਰਾਸ਼ੋ ਦਾ। ਮਹਿੰਦੀ, ਲਾਈਟ ਜਿਹਾ ਮਹਿੰਦੀ ਕਲਰ ਤੇ ਬਹੁਤ ਪਿਆਰਾ ਜਿਹਾ ਇਹਦਾ ਪ੍ਰਿੰਟ। ਆਪਾਂ ਰੈਡੀ ਵੀ ਕੀਤੇ ਸੀ ਸੂਟ, ਤੁਸੀਂ ਦੇਖੇ ਹੋਣੇ, ਕਾਫੀ ਜਣਿਆਂ ਨੇ ਮੈਨੂੰ ਮੈਸੇਜ ਕੀਤੇ ਸੀਗੇ, ਬਟ ਇਹ ਆਪਣਾ ਸੋਲਡ ਆਊਟ ਹੋ ਗਿਆ ਸੀ, ਹੁਣ ਰਿਪੀਟ ਆਪਣੇ ਕੋਲੇ ਆਇਆ। ਠੀਕ ਹੈ ਜੀ। ਇਹਦੇ ਨਾਲ ਆਪਾਂ ਬੇਸ ਕਲਰ ਦੀ ਬਾਟਮ ਰੱਖੀ ਸੀ ਤੇ ਪਲੇਨ ਦੁਪੱਟਾ। ਤੁਸੀਂ ਚਾਹੋ ਤਾਂ ਕਿਵੇਂ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ, ਦੁਪੱਟਾ, ਸਲਵਾਰ, ਸ਼ਰਟ, ਜਿੱਦਾਂ ਵੀ ਮਤਲਬ ਚਾਹੀਦਾ ਹੋਇਆ। ਹੁਣ ਜਿਨ੍ਹਾਂ ਨੂੰ ਵੀ ਚਾਹੀਦਾ ਹੋਏਗਾ, ਪਲੀਜ਼ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਬਰਾਸ਼ੋ, ਇਹ ਵੀ ਪਿਓਰ ਬਰਾਸ਼ੋ ਹੈ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਅੱਜ ਵਾਲੇ ਆਪਣੇ ਪ੍ਰਿੰਟ ਸਾਰੇ ਹੀ ਬਹੁਤ ਜ਼ਿਆਦਾ ਪਿਆਰੇ ਆ ਜੀ। ਹੋਪ ਸੋ ਕਿ ਤੁਹਾਨੂੰ ਵੀ ਵਧੀਆ ਲੱਗਣਗੇ। ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਅੱਜ ਵਾਲੇ ਪ੍ਰਿੰਟ ਤੁਹਾਨੂੰ ਕਿੱਦਾਂ ਦੇ ਲੱਗੇ ਸੀ। ਹਾਂਜੀ, ਇਹ ਹੈਗਾ ਜੀ ਆਪਣਾ ਟਿਸ਼ੂ ਦੇ ਵਿੱਚ ਲਾਈਨਿੰਗ ਆਉਂਦੀ ਹੈ ਇਦਾਂ ਫੈਬਰਿਕ ਦੇ ਵਿੱਚ। ਠੀਕ ਹੈ ਜੀ। ਇਹ ਵੀ ਆਪਾਂ ਮਤਲਬ ਪਾਰਟੀ ਵੇਅਰ ਸੂਟ ਇਹਨੂੰ ਰੈਡੀ ਕਰ ਸਕਦੇ ਹਾਂ। ਤੁਸੀਂ ਦੇਖੇ ਵੀ ਹੋਣੇ, ਆਪਾਂ ਬਣਾਏ ਵੀ ਸੀ ਵੀਡੀਓ ਦੇ ਵਿੱਚ ਵਰਕ ਵਗੈਰਾ ਕਰਕੇ ਇਹ। ਤੇ ਓਨੀਅਨ ਜਿਹੀ ਟੋਨ ਆ, ਇਹ ਬਹੁਤ ਪਿਆਰਾ ਇਹਦਾ ਪ੍ਰਿੰਟ ਆ ਇਦਾਂ। ਇਹਦੇ ਵਿੱਚ ਗੋਲਡਨ ਲਾਈਨ ਆਉਂਦੀ ਆ ਇਦਾਂ ਸ਼ਾਈਨਿੰਗ ਦੇ ਵਿੱਚ। ਇਹਦੇ ਉੱਪਰ ਆਪਾਂ ਹੈਂਡ ਵਰਕ ਵੀ ਕਰਵਾ ਸਕਦੇ ਹਾਂ ਐਂਡ ਮਸ਼ੀਨੀ ਵਰਕ, ਜਾਂ ਇਦਾਂ ਵੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਓਨੀਅਨ ਕਲਰ ਦੀ ਆਪਾਂ ਕਰੇਪ ਦੀ ਇਹਦੇ ਨਾਲ ਬਾਟਮ ਰੱਖੀ ਆ। ਠੀਕ ਹੈ ਜੀ। ਦੁਪੱਟਾ ਉਹ ਤੁਹਾਡੀ ਚੁਆਇਸ ਆ ਕਿ ਤੁਸੀਂ ਮਤਲਬ ਕਿੱਦਾਂ ਦਾ ਰੱਖਣਾ ਚਾਹੁੰਦੇ ਹੋ। ਠੀਕ ਹੈ ਜੀ। ਪ੍ਰਿੰਟ ਇਹ ਵੀ ਬਹੁਤ ਪਿਆਰਾ ਆ ਜਾਂਦਾ, ਕਲਰ ਕੰਬੀਨੇਸ਼ਨ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ ਇਹ ਆਪਣਾ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਜਾਰਜਟ ਦੇ ਉੱਪਰ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ ਜੀ। ਬਿਲਕੁਲ ਮਿੱਠਾ ਜਿਹਾ ਸ਼ੇਡ ਹੈ ਇਹ। ਪਿਓਰ ਜਾਰਜਟ ਦੇ ਉੱਪਰ ਆਪਾਂ ਇਹਨੂੰ ਰੈਡੀ ਕੀਤਾ। ਲਾਈਟ ਜਿਹਾ ਡਸਟੀ ਜਿਹਾ ਪਿੰਕ ਕਲਰ ਹੈ। ਠੀਕ ਹੈ ਜੀ। ਮਤਲਬ ਥੋੜਾ ਜਿਹਾ ਕਾਲਸ਼ ਦੇ ਵਿੱਚ ਬੜਾ ਪਿਆਰਾ ਜਿਹਾ ਸ਼ੇਡ ਹੈ ਇਹ। ਜਾਰਜਟ ਫੈਬਰਿਕ ਰਹੂਗਾ ਜੀ ਤੇ ਇਹਦੇ ਉੱਪਰ ਬਹੁਤ ਪਿਆਰਾ ਜਿਹਾ ਆਪਾਂ ਕੰਮ ਕੀਤਾ ਹੋਇਆ।
ਇਦਾਂ ਆਪਾਂ ਇਹ ਕਲੀਆਂ ਦਾ ਪੈਨਲ ਜਾਂਦਾ, ਬਿਲਕੁਲ ਬਰੀਕੀ ਕੰਮ ਆ ਜਾਊਗਾ ਜੀ ਇਹਦੇ ਉੱਪਰ। ਠੀਕ ਹੈ ਜੀ। ਬੇਸ ਦੇ ਕਲਰ ਦਿੱਤੇ ਹੋਏ ਆ, ਲਾਈਟ ਲਾਈਟ ਜਿਹੇ ਕਲਰ ਦਿੱਤੇ ਆਪਾਂ ਇਹਦੇ ਉੱਪਰ, ਕਲੀਆਂ, ਸੈਂਟਰ 'ਚ ਬੂਟੀ ਆ ਗਈ। ਠੀਕ ਹੈ। ਤੇ ਇਹਦੇ ਬੈਕ ਤੇ ਵੀ ਆਪਾਂ ਕਲੀਆਂ ਦਿੱਤੀਆਂ ਹੋਈਆਂ। ਇਹਦੇ ਬੈਕ ਤੇ ਕਲੀਆਂ ਆ ਗਈਆਂ। ਫਰੰਟ ਤੇ ਆਪਾਂ ਕਲੀਆਂ ਦੇ ਵਿੱਚ ਇਦਾਂ ਬੂਟੀ ਦੇ ਦਿੱਤੀ ਐਂਡ ਬੈਕ ਤੇ ਆਪਾਂ ਇਦਾਂ ਕਲੀਆਂ ਦੇ ਦਿੱਤੀਆਂ। ਠੀਕ ਹੈ ਜੀ। ਇਹ ਆ ਗਿਆ ਜੀ ਇਹਦੇ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਇਹਦੇ ਹੈਵੀ ਕੰਮ ਆ ਜਾਂਦਾ। ਇਹ ਸਲੀਵਸ ਦਾ ਕੰਮ ਆ ਗਿਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਮਿੱਠੇ ਜਿਹੇ ਸ਼ੇਡ ਦਿੱਤੇ ਹੋਏ ਆ, ਲਾਈਟ ਲਾਈਟ ਜਿਹੇ, ਬਹੁਤ ਜ਼ਿਆਦਾ ਬ੍ਰਾਈਟ ਨਹੀਂ ਰੱਖਿਆ ਇਹਨੂੰ ਆਪਾਂ। ਠੀਕ ਹੈ ਜੀ। ਇਹਦਾ ਸਲੀਵਸ ਦਾ ਕੰਮ ਆ ਗਿਆ। ਜਾਰਜਟ ਫੈਬਰਿਕ ਰਹੂਗਾ ਜੀ। ਫਰੰਟ ਤੇ ਕਲੀਆਂ ਐਂਡ ਬੂਟੀ, ਬੈਕ ਤੇ ਕਲੀਆਂ ਆ ਗਈਆਂ, ਸਲੀਵਸ ਤੇ ਕੰਮ ਆ ਗਿਆ ਐਂਡ ਇਹ ਇਹਦੀ ਸਲਵਾਰ ਦੇ ਉੱਪਰ ਆਪਾਂ ਨੇ ਕੰਮ ਦਿੱਤਾ ਹੋਇਆ। ਇਹਦੀ ਸਲਵਾਰ ਤੇ ਕੰਮ ਆ ਜਾਊਗਾ। ਐਦਾਂ ਬਾਰਡਰ ਆਪਾਂ ਸਲਵਾਰ ਤੇ ਦਿੱਤਾ ਹੋਇਆ। ਠੀਕ ਹੈ ਜੀ। ਤੇ ਕਲਰ ਕੰਬੀਨੇਸ਼ਨ ਇਹ ਤੁਹਾਡੀ ਚੁਆਇਸ ਹੈ, ਤੁਸੀਂ ਕਿਸੇ ਤੇ ਵੀ ਕਰਵਾ ਸਕਦੇ ਹੋ। ਇਹ ਵੀ ਬਹੁਤ ਪਿਆਰਾ ਜਿਹਾ, ਮਤਲਬ ਗਰਮੀ ਸਰਦੀ ਚੱਲਣ ਵਾਲਾ ਸ਼ੇਡ ਆ ਆਪਣਾ, ਮਿੱਠਾ ਜਿਹਾ ਸ਼ੇਡ ਆ, ਸਰਦਾਰੀ ਜਿਹੀ ਲੁੱਕ ਦਾ ਇਹ ਆਪਣਾ ਸੂਟ ਰੈਡੀ ਹੁੰਦਾ, ਕਿਉਂਕਿ ਸੋਬਰ ਜਿਹਾ ਸੂਟ ਆ ਇਹ ਵੀ, ਵਰਕ ਐਂਡ ਕਲਰ। ਠੀਕ ਹੈ ਜੀ। ਬਾਕੀ ਤੁਸੀਂ ਕਿਸੇ ਵੀ ਫੈਬਰਿਕ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ ਆਪਦੀ ਚੁਆਇਸ ਦੇ ਅਕੋਰਡਿੰਗ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਰਹੂਗਾ ਜੀ ਪਸ਼ਮੀਨਾ ਦੇ ਉੱਪਰ, ਕੋਕ ਸ਼ੇਡ ਆਊਗਾ ਜੀ ਇਹ, ਪ੍ਰੋਪਰ ਕੋਕ ਕਲਰ। ਬਹੁਤ ਪਿਆਰਾ ਜਿਹਾ ਇਹ ਵੀ ਸੂਟ ਆਪਣਾ ਰੈਡੀ ਹੋਇਆ। ਕਲਰ ਕੰਬੀਨੇਸ਼ਨ ਇਹਨੂੰ ਬਹੁਤ ਹੀ ਪਿਆਰੀ ਆਪਾਂ ਦਿੱਤੀ ਆ। ਇਹਦਾ ਆ ਗਿਆ ਜੀ ਇਹ ਫਰੰਟ ਇੱਦਾਂ। ਤੁਸੀਂ ਕਲਰ ਕੰਬੀਨੇਸ਼ਨ ਦੇਖੋ, ਆਪਾਂ ਕੋਕ ਦੇ ਉੱਪਰ ਜਿਹੜਾ ਦਿੱਤਾ, ਲਾਈਟ ਜਿਹੀ ਸ਼ੇਡ ਦਿੱਤੀ ਆ, ਡਸਟੀ ਜਾਂ ਪੀਚ ਕਲਰ ਕਹਿ ਸਕਦੇ ਆ ਆਪਾਂ। ਮਤਲਬ ਇੰਨਾ ਜ਼ਿਆਦਾ ਉੱਠ ਕੇ ਆਇਆ ਕਲਰ ਕੰਬੀਨੇਸ਼ਨ ਇਹਦਾ, ਨਿਊ ਜਿਹਾ ਕੰਬੀਨੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਆਪਾਂ ਤਾਂ ਬਹੁਤ ਉੱਠ ਕੇ ਆਇਆ। ਦੇਖੋ ਜੀ, ਇਹ ਆ ਗਿਆ ਇਹਦਾ ਘੇਰਾ ਐਂਡ ਕਲੀਆਂ ਆ ਜਾਂਦੀਆਂ, ਤਾਂ ਆਪਾਂ ਇਦਾਂ ਇੱਥੇ ਅੰਬੀ ਦਿੱਤੀ ਹੋਈ ਆ। ਠੀਕ ਹੈ ਜੀ। ਪ੍ਰੋਪਰ ਹੈਵੀ ਦੇ ਵਿੱਚ ਆ ਜਾਊਗਾ ਆਪਣਾ ਇਹ। ਇਹਦਾ ਫਰੰਟ ਆ ਜਾਊਗਾ ਜੀ, ਘੇਰਾ, ਕਲੀਆਂ ਐਂਡ ਇਹਦੇ ਬੈਕ ਤੇ ਵੀ ਆਪਾਂ ਕਲੀਆਂ ਦਿੱਤੀਆਂ ਹੋਈਆਂ ਨੇ। ਇਹਦੀ ਬੈਕ ਤੇ ਆ ਜਾਣਗੀਆਂ ਕਲੀਆਂ ਜੀ, ਇਹ ਬੈਕ ਦਾ ਕੰਮ ਆ ਜਾਊਗਾ। ਠੀਕ ਹੈ ਜੀ। ਐਂਡ ਇਹ ਆ ਗਿਆ ਜੀ ਇਹਦੀ ਸਲਵਾਰ ਦੇ ਪੌਂਚਿਆਂ ਤੇ ਕੰਮ। ਇਹ ਆਪਣੀ ਸਲਵਾਰ ਦੀ ਮੂਹਰੀ ਤੇ ਪੂਰਾ ਬਾਰਡਰ ਦਿੱਤਾ ਹੋਇਆ ਆਪਾਂ। ਠੀਕ ਹੈ ਜੀ। ਐਂਡ ਇਹਦੀਆਂ ਸਲੀਵਸ ਦੇ ਉੱਪਰ ਵੀ ਕੰਮ ਦਿੱਤਾ ਹੋਇਆ ਆਪਾਂ।
ਇਹ ਸਲੀਵਸ ਦਾ ਕੰਮ ਆ ਗਿਆ, ਬਾਰਡਰ ਦੇ ਕੇ ਸ਼ੋਲਡਰ ਦੇ ਕੋਲੇ ਆਪਾਂ ਪੂਰਾ ਬੰਚ ਦਿੱਤਾ ਹੋਇਆ। ਠੀਕ ਹੈ ਜੀ, ਫੁੱਲ ਬਾਜੂ ਆਪਣੀਆਂ ਰੈਡੀ ਹੋਣਗੀਆਂ, ਮਤਲਬ ਨੀਚੇ ਬਾਰਡਰ ਐਂਡ ਇਹ ਸ਼ੋਲਡਰ ਕੋਲ ਕੰਮ ਆ ਜਾਊਗਾ। ਤੇ ਦੁਪੱਟਾ ਤੁਹਾਡੀ ਚੁਆਇਸ ਆ, ਤੁਸੀਂ ਮਤਲਬ ਟਾਈ ਐਂਡ ਡਾਈ ਵੀ ਇਹਦੇ ਨਾਲ ਬਹੁਤ ਪਿਆਰਾ ਲੱਗੂਗਾ ਐਂਡ ਵਰਕ ਦੇ ਕਲਰ ਦਾ ਵੀ ਆਪਾਂ ਰੱਖ ਸਕਦੇ ਆ ਆਪਣੀ ਚੁਆਇਸ ਦੇ ਅਕੋਰਡਿੰਗ। ਜੇ ਤੁਹਾਨੂੰ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਕਿਸੇ ਵੀ ਕਲਰ ਐਂਡ ਕਿਸੇ ਵੀ ਫੈਬਰਿਕ ਤੇ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਪਸ਼ਮੀਨਾ ਦੇ ਵਿੱਚ ਰਹੂਗਾ। ਐਂਡ ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ ਜੀ। ਇਹ ਵੀ ਪਸ਼ਮੀਨਾ ਦੇ ਉੱਪਰ ਹੈ ਪ੍ਰਿੰਟ, ਗ੍ਰੀਨਿਸ਼ ਜਿਹਾ ਫਰੋਜੀ ਕਲਰ ਹੈ, ਬਹੁਤ ਪਿਆਰਾ ਜਿਹਾ ਇਹਦਾ ਪ੍ਰਿੰਟ ਰਹੂਗਾ ਜੀ। ਇਹ ਆ ਗਈ ਜੀ ਇਹਦੀ ਸ਼ਰਟ। ਸ਼ਰਟ ਦੇ ਉੱਪਰ ਆਪਾਂ ਸਲੀਵਸ ਦੇ ਉੱਪਰ ਇਦਾਂ ਕੰਮ ਕੀਤਾ ਜੀ। ਦੇਖੋ, ਇਹ ਸਲੀਵਸ ਦਾ ਕੰਮ ਆ ਗਿਆ। ਆਪਾਂ ਫੈਬਰਿਕ ਦੇ ਵਿੱਚੋਂ ਹੀ ਕਲਰ ਚੱਕ ਕੇ ਇਹਦੇ ਉੱਪਰ ਵਰਕ ਕੀਤਾ ਹੋਇਆ ਇਦਾਂ ਤੇ ਬੇਸ ਕਲਰ ਦਾ ਕੱਟ ਵਰਕ ਦਿੱਤਾ ਹੋਇਆ। ਇਹਦੀਆਂ ਸਲੀਵਸ ਤੇ ਕੰਮ ਆਊਗਾ ਇਹ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਇਹ ਰਹੂਗੀ ਜੀ ਸੈਲਫ ਦੇ ਵਿੱਚ ਹੀ ਇਹਦੀ ਬਾਟਮ ਤੇ ਬਾਟਮ ਤੇ ਵੀ ਆਪਾਂ ਕੰਮ ਕੀਤਾ ਹੋਇਆ। ਇਹ ਇਹਦੀ ਬਾਟਮ ਦਾ ਕੰਮ ਆ ਗਿਆ ਦੇਖੋ ਜੀ। ਇਹ ਸਲਵਾਰ ਤੇ ਕੰਮ ਆ ਗਿਆ ਏਦਾਂ। ਤੁਸੀਂ ਚੈੱਕ ਕਰੋ, ਪੂਰਾ ਕੱਟ ਵਰਕ ਕਰਕੇ ਪੂਰਾ ਬੰਚ ਦਿੱਤਾ ਹੋਇਆ। ਕਲਰ ਆਪਾਂ ਜਿਹੜੇ ਫੈਬਰਿਕ ਦੇ ਵਿੱਚ ਆਪਣੇ ਆ ਜਾਂਦੇ ਆ ਪ੍ਰਿੰਟ ਦੇ, ਸੇਮ ਹੀ ਦਿੱਤੇ ਹੋਏ ਆ, ਫਲਾਵਰ ਵੀ ਏਦਾਂ। ਠੀਕ ਹੈ ਜੀ, ਸੈਲਫ ਦੇ ਵਿੱਚ ਹੀ ਇਹਦੀ ਰਹੂਗੀ ਬਾਟਮ ਐਂਡ ਪ੍ਰਿੰਟ ਸ਼ਰਟ ਹੈ ਜੀ ਤੇ ਪਸ਼ਮੀਨਾ ਦਾ ਫੈਬਰਿਕ ਰਹੂਗਾ ਇਹ। ਐਂਡ ਇਹਦੇ ਮਤਲਬ ਸਲੀਵਸ ਐਂਡ ਬਾਟਮ ਤੇ ਕੰਮ ਆ ਗਿਆ ਜੀ ਤੇ ਇਹਦੇ ਆਪਾਂ ਡਿਜ਼ਾਈਨ ਕਰ ਸਕਦੇ ਹਾਂ, ਸ਼ਰਟ ਨੂੰ ਲੇਸ ਵਗੈਰਾ ਨਾਲ ਡਿਜ਼ਾਈਨ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਮਤਲਬ ਆਪਣਾ ਇਹ ਸਿੰਗਲ ਸਿੰਗਲ ਪ੍ਰਿੰਟ ਨੇ ਜੀ ਆਪਣੇ ਕੋਲੇ, ਇਹ ਸੇਮ ਨਹੀਂ ਮਿਲੂਗਾ, ਮਤਲਬ single he print as it is ready ਹੈ ਆਪਣੇ ਕੋਲ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਤਾਂ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਦੱਸਣਾ ਕਿ ਤੁਹਾਨੂੰ ਅੱਜ ਵਾਲੇ ਆਪਣੇ ਪ੍ਰਿੰਟ ਐਂਡ ਵਰਕ ਕਿੱਦਾਂ ਦੇ ਲੱਗੇ। ਤਾਂ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।